ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ ਜੋ ਕਿ ਜੁੜੀ ਹੋਈ ਹੈ ਅੰਨਦਾਤਾ ਕਿਸਾਨਾਂ ਦੇ ਨਾਲ। 5 ਮਾਰਚ ਯਾਨੀ ਕਿ ਉਹ ਦਿਨ ਜਦੋਂ ਕਿਸਾਨਾਂ ਵੱਲੋਂ ਚੰਡੀਗੜ੍ਹ ਦੇ ਵਿੱਚ ਕੂਚ ਕਰਕੇ ਵੱਡੇ ਪੱਧਰ ਦੇ ਉੱਪਰ ਰੋਸ ਪ੍ਰਦਰਸ਼ਨ ਕੀਤਾ ਜਾਣਾ, ਪਰ ਇਸ ਤੋਂ ਪਹਿਲਾਂ ਵੱਡੀ ਕਾਰਵਾਈ ਕੀਤੀ ਗਈ ਹੈ ਪੰਜਾਬ ਪੁਲਿਸ ਦੇ ਵੱਲੋਂ। ਅੱਧੀ ਰਾਤ ਨੂੰ ਪੁਲਿਸ ਦੀਆਂ ਟੀਮਾਂ ਕਿਸਾਨ ਲੀਡਰਾਂ ਦੇ ਘਰਾਂ ਦੇ ਵਿੱਚ ਪਹੁੰਚਦੀਆਂ ਨੇ। ਬਲਵੀਰ ਸਿੰਘ ਰਾਜੇਵਾਲ ਹੋ ਗਿਆ, ਜੋਗਿੰਦਰ ਸਿੰਘ ਉਗਰਾਹਾਂ ਹੋ ਗਿਆ, ਹਰਿੰਦਰ ਸਿੰਘ ਲੱਖੋਵਾਲ ਸਮੇਤ ਤਮਾਮ ਵੱਡੇ ਲੀਡਰਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਕਈਆਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਕਾਬਲੇ ਜ਼ਿਕਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕੱਲ ਜਿਹੜੀ ਹੈ ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਦੇ ਵਿੱਚ ਵੱਡੇ ਕਿਸਾਨ ਲੀਡਰਾਂ ਦੀ ਜਿਹੜੀ ਕਿ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਕਿਸਾਨੀ ਮਸਲਿਆਂ ਨੂੰ ਲੈ ਕੇ ਮੰਥਨ ਕੀਤਾ ਜਾਣਾ ਸੀ, ਵਿਚਾਰ ਵਟਾਂਦਰਾ ਕੀਤਾ ਜਾਣਾ ਸੀ, ਪਰ ਕੁਝ ਮੰਗਾਂ ਦੇ ਉੱਪਰ ਹਲੇ ਗੱਲਬਾਤ ਚੱਲ ਹੀ ਰਹੀ ਹੁੰਦੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਸੇ ਦੌਰਾਨ ਜਿਹੜਾ ਕਿ ਮੀਟਿੰਗ ਦੇ ਵਿੱਚ ਜਿਹੜਾ ਕਿ ਕਿਸਾਨ ਨੂੰ ਰੋਕ ਕੇ ਕਹਿੰਦੇ ਨੇ ਕਿ ਭਾਈ ਦੱਸੋ ਤੁਹਾਡਾ 5 ਮਾਰਚ ਦੇ ਦਿਨ ਦਾ ਕੀ ਪਲਾਨ ਹੈ, ਕੀ ਯੋਜਨਾ। ਤਾਂ ਇਸੇ ਦੌਰਾਨ ਜਿਹੜਾ ਕਿ ਕਿਸਾਨ ਲੀਡਰ ਸਪਸ਼ਟ ਕਰਦੇ ਨੇ ਕਿ ਜੇਕਰ ਤੁਸੀਂ ਸਾਡੀਆਂ ਮੰਗਾਂ ਮੰਨਦੇ ਹੋ ਤਾਂ ਠੀਕ ਹੈ, ਅਸੀਂ 5 ਤਰੀਕ ਨੂੰ ਧਰਨਾ ਨਹੀਂ ਲਗਾਵਾਂਗੇ। ਪਰ ਇੰਨੇ ਦੇ ਵਿੱਚ ਤਲਖੀ ਭਰਿਆ ਮਾਹੌਲ ਬਣ ਜਾਂਦਾ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਕਹਿ ਰਹੇ ਹੈਗੇ ਨੇ ਕਿ ਉਹ ਅੱਧ ਵਿਚਾਲੇ ਹੀ ਮੀਟਿੰਗ ਛੱਡ ਕੇ ਚਲੇ ਜਾਂਦੇ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਆਪਣੇ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਅਸੀਂ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਮੋਰਚਾ ਲਗਾ ਕੇ ਹੀ ਰਵਾਂਗੇ। ਸੋ ਕੱਲ ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਰੋਸ ਪ੍ਰਦਰਸ਼ਨ ਹੋਣਾ, ਪਰ ਇੱਕ ਦਿਨ ਪਹਿਲਾਂ 24 ਘੰਟੇ ਪਹਿਲਾਂ ਹੀ ਜਿਹੜੀ ਕਿ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਵੱਡੀ ਜਿਹੜੀ ਆ ਉਹ ਛਾਪੇਮਾਰੀ ਕੀਤੀ ਹੈ। ਕਿਸਾਨ ਲੀਡਰ ਭਾਵੇਂ ਉਹ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਨਾਲ ਸੰਬੰਧਿਤ ਹੋਣ, ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚ ਜਾਂਦੀ ਹੈ ਪੰਜਾਬ ਪੁਲਿਸ ਦੀ ਟੀਮ ਅਤੇ ਬਲਵੀਰ ਸਿੰਘ ਰਾਜੇਵਾਲ ਸਮੇਤ ਜੋਗਿੰਦਰ ਸਿੰਘ ਉਗਰਾਹਾਂ ਅਤੇ ਹੋਰ ਕਈ ਲੀਡਰਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਕਾਬਲੇ ਜ਼ਿਕਰ ਹੈ ਕਿ ਇਸ ਤੋਂ ਇਲਾਵਾ ਕਿਸਾਨ ਮਜ਼ਦੂਰ ਮੋਰਚਾ ਦੇ ਜਿਹੜੇ ਕਿ ਆਗੂ ਹੈਗੇ ਨੇ ਦਿਲਬਾਗ ਸਿੰਘ ਗਿੱਲ, ਉਹਨਾਂ ਦੇ ਘਰ ਦੇ ਵਿੱਚ ਵੀ ਜਿਹੜੀ ਪੁਲਿਸ ਦੀ ਟੀਮ ਪਹੁੰਚੀ ਹੈ, ਉਹਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ ਤੇ ਸੰਗਰੂਰ ਦੇ ਵਿੱਚ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਘਰ ਦੇ ਵਿੱਚ ਜਿਹੜਾ ਕਿ ਜੋਗਿੰਦਰ ਸਿੰਘ ਉਗਰਾਹਾਂ ਦੇ ਘਰ ਦੇ ਵਿੱਚ ਵੀ ਛਾਪੇਮਾਰੀ ਕੀਤੀ ਗਈ ਹੈ। ਹਾਲਾਂਕਿ ਜੋਗਿੰਦਰ ਸਿੰਘ ਉਗਰਾਹਾਂ ਘਰ ਦੇ ਵਿੱਚ ਨਹੀਂ ਮਿਲੇ ਅਤੇ ਕਿਸਾਨਾਂ ਨੇ ਇਸ ਕਾਰਵਾਈ ਦਾ ਸਖਤ ਲਹਿਜ਼ੇ ਦੇ ਵਿੱਚ ਵਿਰੋਧ ਵੀ ਕੀਤਾ ਹੈ। ਸੋ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ ਬੀਤੇ ਕੱਲ ਜਿਹੜੀ ਇਹ ਮੀਟਿੰਗ ਹੁੰਦੀ ਹੈ ਜੋ ਕਿ ਬੇਸਿੱਟਾ ਰਹਿੰਦੀ ਹੈ ਅਤੇ ਹੁਣ ਜਿਹੜਾ ਕੀ ਹੈ ਐਕਸ਼ਨ ਹੋਇਆ ਪੰਜਾਬ ਪੁਲਿਸ ਦਾ ਇਹਨਾਂ ਕਿਸਾਨ ਲੀਡਰਾਂ ਦੇ ਉੱਪਰ, ਜਿਸ ਤੋਂ ਬਾਅਦ ਹੁਣ ਜਥੇਬੰਦੀਆਂ ਦੇ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੀ ਹਮਾਇਤੀ ਕਹਿਣ ਵਾਲੀ ਕਿਸਾਨ ਜਿਹੜੀ ਸਰਕਾਰ ਹੈ ਉਹ ਹੁਣ ਕਿਸਾਨਾਂ ਦੀ ਆਵਾਜ਼ ਦਬਾਉਣ ਦੇ ਉੱਪਰ ਤੁਲੀ ਹੋਈ ਹੈ। ਸਭ ਤੋਂ ਪਹਿਲਾਂ ਸਰਵਨ ਸਿੰਘ ਪੰਧੇਰ ਨੇ ਕੀ ਕਿਹਾ ਇਸ ਕਾਰਵਾਈ ਦੇ ਉੱਪਰ, ਉਹ ਸੁਣੋ।
35 ਜਥੇਬੰਦੀਆਂ ਵੱਲੋਂ ਜਿਹੜਾ ਚੰਡੀਗੜ੍ਹ ਮੋਰਚਾ ਲਾਉਣਾ ਸੀਗਾ, ਪਤਾ ਨਹੀਂ ਆਪਣੇ ਭਰਾਵਾਂ ਨਾਲ ਮੀਟਿੰਗ ਦੇ ਅੰਦਰ ਕਿਹੜੀ ਗੱਲ ਹੋਈ ਆ, ਰਾਤ ਉਹ ਮੀਟਿੰਗ ਟੁੱਟ ਗਈ ਤਾਂ ਸਰਕਾਰ ਜ਼ਬਰ ਤੇ ਉਤਰ ਆਈ। ਲਗਭਗ ਖਬਰਾਂ ਨੇ ਵੀ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਅੰਦਰ ਐਸਕੇਐਮ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੇ, ਉਹਨਾਂ ਦੇ ਘਰਾਂ ਤੇ ਛਾਪੇ ਮਾਰ ਕੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਸਧਾਰਨ ਵਰਕਰ ਵੀ ਗ੍ਰਿਫਤਾਰ ਹੋਏ ਹੈਗੇ ਆ। ਇੱਥੇ ਹੀ ਨਹੀਂ ਇਕੱਲਾ, ਜਿਹੜੇ ਕੇਐਮਐਮ ਦੀ ਲੀਡਰਸ਼ਿਪ ਆ, ਜਿਵੇਂ ਮਨਜੀਤ ਸਿੰਘ ਜੀ ਰਾਏ, ਉਹਨਾਂ ਦੀ ਜਥੇਬੰਦੀ ਦੇ ਆਗੂ, ਬੀਕੇਯੂ ਕ੍ਰਾਂਤੀਕਾਰੀ ਸਰਜੀਤ ਫੂਲ ਵਾਲੇ, ਉਹਨਾਂ ਦੇ ਆਗੂਆਂ ਦੇ ਘਰਾਂ ਤੇ ਵੀ ਛਾਪੇਮਾਰੀ ਹੋਈ ਹੈਗੀ ਆ। ਔਰ ਦੇਖੋ, ਇਸ ਭਗਵੰਤ ਮਾਨ ਦੀ ਸਰਕਾਰ ਦੇ ਇਸ ਜ਼ਬਰ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹੈਗਾ ਵਾ।
ਸੋ ਜਿਸ ਤਰ੍ਹਾਂ ਨਾਲ ਸ਼ੰਭੂ ਮੋਰਚੇ ਦੇ ਕਿਸਾਨ ਆਗੂਆਂ ਦੇ ਵੱਲੋਂ ਇਸ ਕਾਰਵਾਈ ਦਾ ਵਿਰੋਧ ਕੀਤਾ ਜਾ ਰਿਹਾ, ਉਧਰ ਇਸ ਕਾਰਵਾਈ ਨੂੰ ਲੈ ਕੇ ਹੋਰ ਵੀ ਜਿਹੜੇ ਕਿਸਾਨ ਲੀਡਰਾਂ ਦੇ ਵੱਲੋਂ ਆਪੋ ਆਪਣਾ ਪ੍ਰਤੀਕਰਮ ਸਾਂਝਾ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੇ ਇਸ ਕਾਰਵਾਈ ਦੀ ਨਿੰਦਾ ਕੀਤੀ ਹੈ ਅਤੇ ਇਹ ਵੀ ਕਿਹਾ ਕਿ ਕਿਸਾਨਾਂ ਦੀਆਂ ਮਸਲਿਆਂ ਤੋਂ ਸਰਕਾਰਾਂ ਵਾਕਿਫ ਹੁੰਦੀਆਂ ਨੇ, ਪਰ ਜਾਣਬੁੱਝ ਕੇ ਕਿਸਾਨਾਂ ਦੇ ਮਸਲੇ ਅਣਗੌਲਿਆ ਕੀਤੇ ਜਾ ਰਹੇ ਨੇ। ਇਸ ਤੋਂ ਪਹਿਲਾਂ ਵੀ ਤਮਾਮ ਮੀਟਿੰਗਾਂ ਹੋਈਆਂ ਨੇ, ਜਿਸ ਦੇ ਵਿੱਚ ਐਮਐਸਪੀ ਸਮੇਤ ਤਮਾਮ ਮੰਗਾਂ ਦੇ ਉੱਪਰ ਸਹਿਮਤੀ ਵੀ ਬਣਦੀ ਹੈ, ਪਰ ਮੰਗਾਂ ਲਾਗੂ ਨਹੀਂ ਹੁੰਦੀਆਂ, ਜਿਸ ਦੇ ਰੋਸ ਵਜੋਂ ਉਹਨਾਂ ਨੂੰ ਕਿਸਾਨਾਂ ਨੂੰ ਮਜਬੂਰਨ ਸੰਘਰਸ਼ ਕਰਨਾ ਪੈਂਦਾ। ਹੋਰ ਕਿਸਾਨ ਲੀਡਰਾਂ ਦਾ ਕੀ ਪ੍ਰਤੀਕਰਮ ਹੈ, ਉਹ ਵੀ ਸੁਣੋ।
ਇੱਕ ਆ ਸਾਡੇ ਕਿਸਾਨ ਜ਼ਖਮੀ ਵੀ ਹੋਏ ਨੇ, ਸ਼ਹੀਦ ਵੀ ਹੋਏ ਨੇ। ਘਬਰਾਈਆਂ ਹੋਈਆਂ ਸਰਕਾਰਾਂ ਅਡਾਨੀ ਅੰਬਾਨੀਆਂ ਦੇ ਪੱਖ ਪੂਰ ਤੇ ਨੰਗੇ ਚਿੱਟੇ ਤੌਰ ਤੇ ਉਤਰ ਆਈਆਂ ਨੇ। ਭਾਵੇਂ ਉਹ ਸਾਡੇ ਸਾਥੀ ਇਸ ਫੋਰਮ ਦੇ ਵਿੱਚ ਨਹੀਂ, ਪਰ ਉਹਨਾਂ ਦੀ ਜਿਹੜੀ ਕੱਲ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਨਾਲ ਮੀਟਿੰਗ ਹੋਈ, ਉਹ ਮੀਟਿੰਗ ਬੇਸਿੱਟਾ ਰਹੀ। ਘਬਰਾਈ ਹੋਈ ਸਰਕਾਰ ਨੇ ਤੜਕੇ ਤੋਂ ਹੀ ਅੱਜ 3 ਵਜੇ ਤੋਂ ਲੈ ਕੇ ਕਿਸਾਨ ਆਗੂਆਂ ਦੇ ਘਰੇ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ, ਤਾਂ ਬਹੁਤੇ ਕਿਸਾਨ ਗ੍ਰਿਫਤਾਰ ਕੀਤੇ ਗਏ। ਇੱਥੋਂ ਤੱਕ ਕਿ 80-80 ਸਾਲ ਦੇ ਬਜ਼ੁਰਗ, ਜਿਹਦੇ ਵਿੱਚ ਸਤਨਾਮ ਬਹਿਰੂ ਸਾਡੇ ਫੋਰਮ ਦੇ ਬਜ਼ੁਰਗ ਆਗੂ ਨੇ, ਉਹਨਾਂ ਨੂੰ ਤੜਕੇ ਫੋਰਸ ਚੱਕ ਕੇ ਲਿਜਾਣਾ, ਥਾਣੇ 'ਚ ਲਿਜਾਣਾ। ਜਦੋਂ ਉਹਨਾਂ ਨੇ ਦੱਸਿਆ ਕਿ ਸਾਡਾ ਮੋਰਚਾ ਸ਼ੰਭੂ ਚੱਲ ਰਿਹਾ, ਖਨੌਰੀ ਚੱਲ ਰਿਹਾ, ਰਤਨਪੁਰੇ ਚੱਲ ਰਿਹਾ, ਤਾਂ ਉਹਨੂੰ ਫੋਰਸ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਹੋਇਆ ਹੈ। ਤਾਂ ਬਹੁਤੇ ਸਾਡੇ ਜਿਹੜੇ ਆਗੂ ਤਰਨ ਤਾਰਨ, ਬਠਿੰਡਾ, ਮਾਨਸਾ, ਹੋਰ ਜ਼ਿਲ੍ਹਿਆਂ ਦੇ ਵਿੱਚੋਂ ਜਿਹਨੂੰ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਕਿ ਜਿਹੜੇ ਤੜਕੇ 3 ਵਜੇ ਕਿਸਾਨ ਆਗੂ ਫੜ ਕੇ ਥਾਣਿਆਂ ਦੇ ਵਿੱਚ ਬੰਦ ਨੇ, ਕਈਆਂ ਨੂੰ ਡੀਸੀ ਦਫ਼ਤਰਾਂ ਦੇ ਨੇੜੇ ਲੈ ਕੇ ਗਏ ਨੇ ਵੀ ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇ, ਜਿਹਦੇ ਵਿੱਚੋਂ ਬਠਿੰਡਾ ਖਾਸ ਕਰਕੇ ਅਰਜਨ ਸਿੰਘ ਫੂਲ ਸਾਡੇ ਪੁਰਾਣੇ ਆਗੂ ਨੇ, ਉਹਨਾਂ ਦੀ ਬਿਮਾਰੀ ਵੀ ਦੀ ਦਵਾਈ ਚੱਲ ਰਹੀ ਹੈ, ਪਰ ਤੜਕੇ 4 ਵਜੇ ਚੱਕਣਾ, ਪਰਿਵਾਰ ਨੂੰ ਗੱਲ ਨਾ ਕਰਨ ਦੇਣੀ, ਉਹਨੂੰ ਵੀ ਬਠਿੰਡੇ ਲੈ ਕੇ ਗਏ ਨੇ। ਤਾਂ ਐਵੇਂ ਜ਼ਿਕਰ ਕੋਟੜਾ ਕੌੜਿਆਂ ਵਾਲੇ ਦੇ ਵਿੱਚ ਤੜਕੇ ਰੇਡ ਮਾਰ ਕੇ ਜਿੱਥੋਂ ਤੱਕ ਔਰਤਾਂ ਨੂੰ ਗ੍ਰਿਫਤਾਰ ਕਰ ਲੈਣਾ, ਇੱਥੋਂ ਸਾਫ਼ ਨਜ਼ਰ ਆ ਰਹੀ ਹੈ ਕਿ ਸਰਕਾਰ ਕੋਲੇ ਦਲੀਲ ਨਹੀਂ, ਘਬਰਾਈ ਹੋਈ ਹੈ ਕਿਸਾਨਾਂ ਦੇ।
ਮੈਂ ਇਸ ਟਾਈਮ ਆਪਣੇ ਘਰ ਦੇ ਵਿੱਚ ਖੜ੍ਹਾ ਜੀ ਲੁਧਿਆਣੇ, ਅਤੇ ਟਾਈਮ ਹੈਗਾ ਇਸ ਟਾਈਮ 1:45, ਅਤੇ ਮੈਨੂੰ ਅਰੈਸਟ ਪਾਉਣ ਲਈ ਬਾਹਰ ਤਿੰਨ ਤੋਂ ਚਾਰ ਪੁਲਿਸ ਵਾਲੇ ਖੜ੍ਹੇ ਨੇ, ਠੀਕ ਹੈ। ਅਤੇ ਉਹ ਹੁਣ ਮੈਨੂੰ ਫੜ ਕੇ ਇੱਥੇ ਮੈਨੂੰ ਕਹਿ ਰਹੇ ਤੁਹਾਨੂੰ ਬੋਰਡਿੰਗ ਹਾਊਸ ਤੁਹਾਡੀ ਅਰੈਸਟ ਪੈਣੀ ਹੈ ਜੀ, ਅਤੇ ਤੁਹਾਨੂੰ ਮੈਨੂੰ ਲੈ ਕੇ ਜਾ ਰਹੇ ਨੇ। ਅਤੇ ਇਸ ਤੋਂ ਅਗਲੀ ਜੋ ਵੀ ਕੋਈ ਕਾਰਵਾਈ ਹੋਊਗੀ ਤੁਹਾਨੂੰ ਮੈਂ ਦੱਸ ਦੂੰਗਾ ਜੀ। ਅਤੇ ਬਾਹਰ ਖੜ੍ਹੇ ਨੇ।
ਸੋ ਬਾਕੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜਿਹੜਾ ਕੀ ਹੈ ਵੱਡੇ ਪੱਧਰ ਦੇ ਉੱਪਰ ਸੰਘਰਸ਼ ਕੀਤਾ ਜਾ ਰਿਹਾ, ਜਿਸ ਦੇ ਵਿੱਚ MSP ਦੀ ਗਰੰਟੀ ਮੰਗੀ ਜਾ ਰਹੀ ਹੈਗੀ ਹੈ ਜਾਂ ਫਿਰ ਕਿਸਾਨੀ ਕਰਜ਼ੇ ਮਾਫ ਕਰਨ ਨੂੰ ਜਿਹੜੀ ਹੈ ਉਹ ਤਰਜੀਹ ਦਿੱਤੇ ਜਾਣ ਨੂੰ ਮੰਗਾਂ ਦੇ ਉੱਪਰ ਜ਼ੋਰ ਦਿੱਤਾ ਜਾ ਰਿਹਾ। ਪਰ ਹੁਣ ਜਿਹੜੀ ਕਿ ਇਹ ਕਾਰਵਾਈ ਕੀਤੀ ਗਈ ਹੈ, ਹਰ ਕੋਈ ਇਸ ਦੀ ਲਗਾਤਾਰ ਵਿਰੋਧਤਾ ਕਰ ਰਿਹਾ। ਉਧਰ ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਪਰ ਲਗਾਤਾਰ ਮਰਨ ਵਰਤ ਦੇ ਉੱਪਰ ਬੈਠੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੀ ਆਪਣਾ ਜਿਹੜਾ ਕੀ ਹੈ ਪ੍ਰਤੀਕਰਮ ਸਾਂਝਾ ਕੀਤਾ ਗਿਆ ਤੇ ਸਰਕਾਰ ਦੀ ਇਸ ਕਾਰਵਾਈ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ। ਇਸ ਤੋਂ ਇਲਾਵਾ ਜੇਕਰ ਆਪਾਂ ਮਾਨਸਾ ਦੀ ਗੱਲ ਕਰ ਲਈਏ ਤਾਂ ਮਾਨਸਾ ਦੇ ਵਿੱਚ ਵੀ ਕਈ ਕਿਸਾਨਾਂ ਦੇ ਘਰਾਂ ਦੇ ਵਿੱਚ ਪੁਲਿਸ ਦੇ ਵੱਲੋਂ ਛਾਪੇ ਮਾਰੇ ਗਏ ਨੇ ਅਤੇ ਹੁਣ ਜਿਹੜਾ ਕਿ ਉਹਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਭਾਵੇਂ ਉਹਨਾਂ ਕਿਸਾਨਾਂ ਦੇ ਵਿੱਚ ਆਪਾਂ ਗੱਲ ਕਰ ਲਈਏ ਮਹਿੰਦਰ ਸਿੰਘ ਪੈਨੀ ਭਾਗਾ, ਰਾਮ ਸਿੰਘ ਹੋ ਗਿਆ ਜਾਂ ਫਿਰ ਗੋਰਾ ਸਿੰਘ ਹੋ ਗਏ, ਇਹਨਾਂ ਦੇ ਵੀ ਪ੍ਰਤੀਕਰਮ ਸਾਹਮਣੇ ਆਏ ਨੇ। ਕੀ ਕੁਝ ਇਹਨਾਂ ਦਾ ਕਹਿਣਾ ਹੈਗਾ ਇਸ ਕਾਰਵਾਈ ਨੂੰ ਲੈ ਕੇ, ਉਹ ਵੀ ਸੁਣੋ। ਸੋ ਲਗਾਤਾਰ ਜਿਹੜਾ ਕਿ ਇਹ ਕਾਰਵਾਈ ਦੀ ਖਬਰਾਂ ਸੁਰਖੀਆਂ ਦੇ ਵਿੱਚ ਬਣ ਰਹੀਆਂ ਨੇ ਤੇ ਕਈ ਕਿਸਾਨ ਲੀਡਰ ਜਿਹੜੇ ਹਿਰਾਸਤ ਦੇ ਵਿੱਚ ਲਏ ਗਏ ਹੈਗੇ ਨੇ, ਜਿਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਉਹਨਾਂ ਦੇ ਵੱਲੋਂ ਵੀ ਆਪਣੇ ਪ੍ਰਤੀਕਰਮ ਜਿਹੜੇ ਹੈਗੇ ਨੇ ਸੋਸ਼ਲ ਮੀਡੀਆ ਦੇ ਉੱਪਰ ਸਾਂਝੇ ਕੀਤੇ ਜਾ ਰਹੇ ਨੇ ਤੇ ਕਈਆਂ ਦੇ ਵੱਲੋਂ ਬਕਾਇਦਾ ਜਿਹੜੀ ਹੈ ਵੀਡੀਓਜ਼ ਨੇ ਉਹ ਸੋਸ਼ਲ ਮੀਡੀਆ ਦੇ ਉੱਪਰ ਪਾਈਆਂ ਜਾ ਰਹੀਆਂ ਨੇ, ਭਾਵੇਂ ਉਹ ਐਕਸ ਹੋਵੇ, ਭਾਵੇਂ ਉਹ FACEBOOK ਹੋਵੇ, ਕੋਈ ਵੀ ਪਲੇਟਫਾਰਮ ਹੋਵੇ, ਉਸ ਦੇ ਉੱਪਰ ਆਪਣਾ ਜਿਹੜਾ ਕੀ ਹੈ ਰੋਸ ਜ਼ਾਹਰ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜੀ ਇਹ ਸੰਘਰਸ਼ ਹੈਗੇ ਆ ਉਹ ਮਜਬੂਰੀ ਬਸ ਕਰ ਰਹੇ ਹਾਂ, ਕਿਉਂਕਿ ਉਹਨਾਂ ਦੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ ਅਤੇ ਕਿਸਾਨਾਂ ਦੀਆਂ ਮੰਗਾਂ ਨੂੰ ਸਰਕਾਰਾਂ ਜਾਣਬੁੱਝ ਕੇ ਅਣਗੌਲਿਆ ਕਰਦੇ ਨੇ। ਤੇ ਹੁਣ ਪੰਜਾਬ ਦੇ ਵਿੱਚ ਜੋ ਇਹ ਕਾਰਵਾਈ ਕੀਤੀ ਗਈ ਹੈ, ਲੱਗਦਾ ਕਿ ਮਾਨ ਸਰਕਾਰ ਵੀ ਹੁਣ ਸੈਂਟਰ ਵਰਗੀ ਜਿਹੜੀ ਆ ਉਹ ਰਣਨੀਤੀ ਅਪਣਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਿਸਾਨਾਂ ਦੀ ਆਵਾਜ਼ ਨੂੰ ਦਬਾਉਣ ਦੀ ਲਗਾਤਾਰ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਕਿਸਾਨ ਡਟੇ ਹੋਏ ਨੇ, ਭਾਵੇਂ ਉਹ ਸ਼ੰਭੂ ਮੋਰਚਾ ਹੋਵੇ, ਖਨੌਰੀ ਮੋਰਚਾ ਹੋਵੇ ਜਾਂ ਫਿਰ ਕਹਿ ਲਈਏ ਕਿ ਕੱਲ ਦਾ ਜਿਹੜਾ ਕਿ ਐਲਾਨ ਕੀਤਾ ਗਿਆ ਸੰਘਰਸ਼ ਦਾ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਵੀ ਇਸ ਦੇ ਵਿੱਚ ਸ਼ਾਮਲ ਨੇ ਅਤੇ ਹੋਰ ਜਿਹੜੇ ਕਿ ਵੱਡੇ ਕਿਸਾਨ ਲੀਡਰ ਨੇ, ਉਹ ਪਹਿਲੇ ਹੀ ਸਪਸ਼ਟ ਕਰ ਚੁੱਕੇ ਸਨ ਕਿ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਮੰਗਾਂ ਦੇ ਉੱਪਰ ਸਹਿਮਤੀ ਦੇ ਦਿੱਤਾ, ਵੈਲ ਐਂਡ ਗੁੱਡ ਹੈ, ਉਹ ਜਿਹੜਾ ਕੀ ਹੈ ਧਰਨਾ ਨਹੀਂ ਲਗਾਉਣਗੇ। ਪਰ ਹੁਣ ਜੇਕਰ ਮੀਟਿੰਗ ਹੀ ਬੇਸਿੱਟਾ ਰਹੀ ਹੈ ਤੇ ਕਿਸਾਨ ਆਪਣੀ ਤੈਅ ਰਣਨੀਤੀ ਦੇ ਮੁਤਾਬਕ ਦਿੱਲੀ ਦੇ ਵਿੱਚ ਜਿਹੜਾ ਕੀ ਹੈ ਜਾ ਕੇ ਜਿਹੜੀ ਹੈ ਸੈਂਟਰ ਤੱਕ ਆਪਣੀ ਆਵਾਜ਼ ਤਾਂ ਪਹੁੰਚਾਉਣਾ ਚਾਹੁੰਦੀ ਹੈ। ਪਰ ਹੁਣ ਚੰਡੀਗੜ੍ਹ ਦੇ ਵਿੱਚ ਜਿਹੜਾ ਕੀ ਹੈ ਮੋਰਚਾ ਲਗਾਉਣ ਦੀ ਗੱਲ ਆਖੀ ਜਾ ਰਹੀ ਹੈਗੀ ਹੈ ਤੇ ਉਸ ਨੂੰ ਲੈ ਕੇ ਹੁਣ ਚੰਡੀਗੜ੍ਹ ਦੇ ਵਿੱਚ ਸਥਿਤੀ ਨਾ ਵਿਗੜੇ, ਅਜਿਹੇ ਦੇ ਵਿੱਚ ਪੁਲਿਸ ਜੋ ਹੈ ਹੁਣ ਕਿਸਾਨ ਲੀਡਰਾਂ ਨੂੰ ਹਿਰਾਸਤ ਦੇ ਵਿੱਚ ਲਈ ਹੋਈ ਹੈਗੀ ਹੈ ਤੇ ਕਈ ਕਿਸਾਨਾਂ ਨੂੰ ਹਿਰਾਸਤ ਦੇ